ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਤੁਹਾਡਾ ਆਪਣਾ ਸੰਦੀਪ ਸਿੰਘ ਸੈਂਡੀ। ਅੱਜ ਫੇਰ ਇੱਕ ਨਵੀਂ ਤੇ ਸੱਚੀ ਘਟਨਾ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹੋਇਆ। ਰੋਜ਼ ਨਵੀਆਂ ਤੇ ਸੱਚੀਆਂ ਘਟਨਾਵਾਂ ਸੁਣਨ ਦੇ ਲਈ ਸਾਡੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਜਿਹੜੇ ਮੇਰੇ ਦੋਸਤ ਅੱਜ ਚੈਨਲ ਦੇ ਉੱਤੇ ਪਹਿਲੀ ਵਾਰ ਆਏ ਨੇ ਤਾਂ ਉਹ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਅੱਜ ਜਿਹੜੀ ਮੈਂ ਸੱਚੀ ਘਟਨਾ ਦੀ ਗੱਲ ਕਰਨ ਜਾ ਰਿਹਾ ਹਾਂ, ਇਹ ਇੱਕ ਡਾਕਟਰ ਦੇ ਨਾਲ ਜੁੜੀ ਹੋਈ ਹੈ। ਇਹ ਹੈਗੀ ਹੈ ਮੱਧ ਪ੍ਰਦੇਸ਼ ਦੇ ਇੰਦੌਰ ਦੀ। ਇੰਦੌਰ ਦੇ ਵਿੱਚ ਹੀ ਇੱਕ ਡਾਕਟਰ ਹੈ ਜੋ ਬਹੁਤ ਹੀ ਜ਼ਿਆਦਾ ਫੇਮਸ ਹੈ, ਉਹਦੇ ਨਾਲ ਬਹੁਤ ਹੀ ਜ਼ਿਆਦਾ ਮਰੀਜ਼ ਜੁੜੇ ਹੋਏ ਨੇ, ਮਤਲਬ ਕਾਫੀ ਲੋਕ ਉਸ ਤੋਂ ਦਵਾਈ ਲੈਣ ਆਉਂਦੇ ਨੇ। ਇਹ ਇੱਕ MBBS doctor ਹੈ। ਤੇ ਇੱਥੇ ਮੈਂ ਇੱਕ ਗੱਲ ਹੋਰ ਦੱਸ ਦੇਵਾਂ ਕਿ ਅੱਜ ਦੀ ਕਹਾਣੀ ਦੇ ਵਿੱਚ ਜੋ ਅਸਲੀ ਨਾਮ ਨੇ ਮੈਂ ਉਹ ਨਹੀਂ ਲਵਾਂਗਾ, ਇਹਦੇ ਵਿੱਚ ਨਾਮ ਬਦਲੇ ਹੋਏ ਹੋਣਗੇ। ਹੁਣ ਇੱਕ ਦਿਨ ਆਮ ਰੂਟੀਨ ਦੀ ਤਰ੍ਹਾਂ ਜੋ ਇਹ ਡਾਕਟਰ ਹੁੰਦਾ ਹੈ ਵਿਜੇ, ਇਹ ਆਪਣੇ ਕਲੀਨਿਕ ਦੇ ਵਿੱਚ ਹੁੰਦਾ ਆ ਤੇ ਇਹਦੇ ਕੋਲ ਪੇਸ਼ੈਂਟ ਆ ਰਹੇ ਹੁੰਦੇ ਨੇ, ਇਹ ਉਹਨਾਂ ਨੂੰ ਦਵਾਈ ਦੇ ਰਿਹਾ ਹੁੰਦਾ ਹੈ। ਤਾਂ ਹੁਣ ਇਸੇ ਤਰ੍ਹਾਂ ਇਹਦੇ ਕੋਲ ਇੱਕ ਹੋਰ ਪੇਸ਼ੈਂਟ ਆਉਂਦਾ ਆ ਜੋ ਬਹੁਤ ਹੀ ਖੂਬਸੂਰਤ ਕੁੜੀ ਹੁੰਦੀ ਹੈ, ਜਿਹਦਾ ਨਾਮ ਹੁੰਦਾ ਪੂਜਾ। ਉਹਦੀ ਉਮਰ ਲਗਭਗ 22 ਸਾਲ ਹੁੰਦੀ ਹੈ। ਉਧਰ ਜੋ ਡਾਕਟਰ ਵਿਜੇ ਹੁੰਦਾ ਆ ਉਹ ਵੀ ਕੁਆਰਾ ਹੁੰਦਾ ਹੈ, ਉਹਦਾ ਵੀ ਵਿਆਹ ਨਹੀਂ ਹੋਇਆ ਹੁੰਦਾ, ਉਹਦੀ ਜੋ ਉਮਰ ਹੁੰਦੀ ਹੈ ਉਹ ਵੀ 25-26 ਸਾਲ ਦੇ ਕਰੀਬ ਹੁੰਦੀ ਹੈ। ਇਹ ਜੋ ਕੁੜੀ ਆਈ ਹੁੰਦੀ ਹੈ ਕਲੀਨਿਕ ਦੇ ਵਿੱਚ, ਇਹ MBBS ਕਰ ਰਹੀ ਹੁੰਦੀ ਹੈ, ਇਹ ਵੀ ਪ੍ਰੈਕਟਿਸ ਕਰ ਰਹੀ ਹੁੰਦੀ ਹੈ। ਇਹ ਡਾਕਟਰ ਵਿਜੇ ਦੇ ਨਾਲ ਗੱਲਬਾਤ ਕਰਦੀ ਹੈ। ਜਦੋਂ ਡਾਕਟਰ ਵਿਜੇ ਨੂੰ ਪਤਾ ਲੱਗਦਾ ਆ ਕਿ ਇਹ ਕੁੜੀ ਵੀ ਸੇਮ ਪ੍ਰੋਫੈਸ਼ਨ ਦੀ ਹੈ, ਤਾਂ ਫਿਰ ਇਹ ਆਪਸ ਦੇ ਵਿੱਚ ਗੱਲਾਂ ਬਾਤਾਂ ਕਰਨ ਲੱਗ ਜਾਂਦੇ ਨੇ। ਉਸ ਤੋਂ ਬਾਅਦ ਜੋ ਡਾਕਟਰ ਵਿਜੇ ਹੁੰਦਾ ਆ ਉਹ ਉਹਨੂੰ ਪੁੱਛਦਾ ਆ ਕਿ ਤੂੰ ਕਿੱਥੇ ਦੀ ਰਹਿਣ ਵਾਲੀ ਆ, ਕਿੱਥੋਂ ਬਿਲੋਂਗ ਕਰਦੀ ਆ? ਤਾਂ ਇਹ ਕੁੜੀ ਦੱਸਦੀ ਹੈ ਕਿ ਉਹਦਾ ਗਵਾਲੀਅਰ ਦੇ ਕੋਲ ਇੱਕ ਪਿੰਡ ਹੈ, ਇਹ ਉੱਥੋਂ ਦੀ ਰਹਿਣ ਵਾਲੀ ਹੈ। ਤਾਂ ਜੋ ਡਾਕਟਰ ਹੁੰਦਾ ਆ ਉਹ ਕਹਿੰਦਾ ਆ ਕਿ ਤੈਨੂੰ ਵੀ ਜਾਣ ਕੇ ਖੁਸ਼ੀ ਹੋਊਗੀ ਕਿ ਮੈਂ ਵੀ ਗਵਾਲੀਅਰ ਦੇ ਕੋਲ ਇੱਕ ਪਿੰਡ ਦਾ ਹੀ ਰਹਿਣ ਵਾਲਾ। ਹੁਣ ਜਦੋਂ ਉੱਥੇ ਦੋਨਾਂ ਨੂੰ ਪਤਾ ਲੱਗਦਾ ਆ ਕਿ ਇਹ ਸੇਮ ਇਲਾਕੇ ਦੇ ਰਹਿਣ ਵਾਲੇ ਨੇ, ਤਾਂ ਫਿਰ ਆਪਸ ਦੇ ਵਿੱਚ ਹੋਰ ਖੁੱਲ੍ਹ ਕੇ ਗੱਲਾਂ ਕਰਨੀਆਂ ਸ਼ੁਰੂ ਕਰ ਦਿੰਦੇ ਨੇ। ਪਰ ਜਦੋਂ ਉੱਥੇ ਇਹਨਾਂ ਕੋਲ ਸਮਾਂ ਘੱਟ ਹੁੰਦਾ ਆ, ਕਿਉਂਕਿ ਉੱਥੇ ਹੋਰ ਵੀ ਪੇਸ਼ੈਂਟ ਬੈਠੇ ਹੁੰਦੇ ਨੇ, ਪਰ ਉੱਥੇ ਕੀ ਕਰਦੇ ਨੇ ਕਿ ਉਸ ਸਮੇਂ ਇਹ ਦੋਨੋਂ ਆਪਣੇ ਨੰਬਰ ਐਕਸਚੇਂਜ ਕਰ ਲੈਂਦੇ ਨੇ। ਹੁਣ ਦੋਨਾਂ ਕੋਲ ਨੰਬਰ ਆ ਚੁੱਕਿਆ ਹੁੰਦਾ ਆ। ਉਸ ਤੋਂ ਬਾਅਦ ਇਹਨਾਂ ਦੇ ਵਿੱਚ ਮੈਸੇਜ ਦਾ ਸਿਲਸਿਲਾ ਚੱਲ ਪੈਂਦਾ। ਪਹਿਲਾਂ ਇਹ ਮੈਸੇਜ ਦੇ ਉੱਤੇ ਗੱਲ ਕਰਦੇ ਨੇ ਤੇ ਫਿਰ ਕਾਲ ਦੇ ਉੱਤੇ ਗੱਲ ਕਰਦੇ ਨੇ। ਹੌਲੀ ਹੌਲੀ ਇਹਨਾਂ ਦੇ ਵਿੱਚ ਦੋਸਤੀ ਹੋ ਜਾਂਦੀ ਹੈ। ਇਹੀ ਦੋਸਤੀ ਅੱਗੇ ਜਾ ਕੇ ਪਿਆਰ ਦੇ ਵਿੱਚ ਬਦਲ ਜਾਂਦੀ ਹੈ। ਹੁਣ ਇਹਨਾਂ ਦੋਨਾਂ ਨੂੰ ਆਪਸ ਦੇ ਵਿੱਚ ਇੰਨਾ ਜ਼ਿਆਦਾ ਪਿਆਰ ਹੋ ਜਾਂਦਾ ਆ ਕਿ ਹੁਣ ਇਹ ਆਪਣੇ ਰਿਸ਼ਤੇ ਨੂੰ ਵਿਆਹ ਦੇ ਬੰਧਨ ਦੇ ਵਿੱਚ ਬੰਨ੍ਹਣਾ ਚਾਹੁੰਦੇ ਨੇ। ਹੁਣ ਦੋਨੋਂ ਤਿਆਰ ਹੁੰਦੇ ਨੇ, ਇਧਰੋਂ ਜੋ ਡਾਕਟਰ ਵਿਜੇ ਹੁੰਦਾ ਉਹ ਵੀ ਤਿਆਰ ਹੁੰਦਾ ਹੈ, ਉਧਰ ਜੋ ਡਾਕਟਰ ਪੂਜਾ ਹੁੰਦੀ ਹੈ ਉਹ ਵੀ ਤਿਆਰ ਹੁੰਦੀ ਹੈ, ਕਿਉਂਕਿ ਇਹ ਆਪਸ ਦੇ ਵਿੱਚ ਬਹੁਤ ਜ਼ਿਆਦਾ ਪਿਆਰ ਕਰਦੇ ਹੁੰਦੇ ਨੇ, ਸੇਮ ਪ੍ਰੋਫੈਸ਼ਨ ਦੇ ਹੁੰਦੇ ਨੇ। ਇਸ ਤੋਂ ਬਾਅਦ ਇਹ ਗੱਲ ਇਹਨਾਂ ਦੇ ਪਰਿਵਾਰਾਂ ਤੱਕ ਪਹੁੰਚਦੀ ਹੈ। ਜਦੋਂ ਪਰਿਵਾਰਾਂ ਨੂੰ ਪਤਾ ਲੱਗਦਾ ਆ ਤਾਂ ਉਹਨਾਂ ਨੂੰ ਵੀ ਕੋਈ ਇਤਰਾਜ਼ ਨਹੀਂ ਹੁੰਦਾ, ਕਿਉਂਕਿ ਉਹਨਾਂ ਦੇ ਬੱਚਿਆਂ ਦੀ ਆਪਣੀ ਮਰਜ਼ੀ ਸੀ, ਦੋਨੋਂ ਐਜੂਕੇਟਡ ਸੀ, ਦੋਨੋਂ ਡਾਕਟਰ ਸੀ। ਪਰਿਵਾਰ ਵਾਲਿਆਂ ਦੀ ਮਰਜ਼ੀ ਦੇ ਨਾਲ ਦੋਨਾਂ ਦਾ ਵਿਆਹ ਤੈਅ ਕਰ ਦਿੱਤਾ ਜਾਂਦਾ ਆ, ਵਿਆਹ ਦੀ ਤਰੀਕ ਪੱਕੀ ਕਰ ਦਿੱਤੀ ਜਾਂਦੀ ਹੈ। ਦੋਨਾਂ ਦਾ ਵਿਆਹ ਬੜੀ ਧੂਮ-ਧਾਮ ਦੇ ਨਾਲ ਕੀਤਾ ਜਾਂਦਾ ਆ। ਦੋਨਾਂ ਪਰਿਵਾਰਾਂ ਦੇ ਰਿਸ਼ਤੇਦਾਰ ਉੱਥੇ ਪਹੁੰਚਦੇ ਨੇ ਤੇ ਇਸ ਤੋਂ ਇਲਾਵਾ ਸ਼ਹਿਰ ਦੀਆਂ ਮਹਾਨ ਹਸਤੀਆਂ, ਵੱਡੇ ਲੀਡਰ ਜਾਂ ਹੋਰ ਜੋ ਵੱਡੇ ਕਾਰੋਬਾਰੀ ਹੁੰਦੇ ਨੇ, ਉਹ ਇਹਨਾਂ ਦੇ ਵਿਆਹ ਦੇ ਵਿੱਚ ਸ਼ਾਮਲ ਹੁੰਦੇ ਨੇ। ਸ਼ਹਿਰ ਦੇ ਕਈ ਫੇਮਸ ਡਾਕਟਰ ਇਹਨਾਂ ਦੇ ਵਿਆਹ ਦੇ ਵਿੱਚ ਸ਼ਾਮਲ ਹੁੰਦੇ ਨੇ। ਹੁਣ ਵਿਆਹ ਹੋ ਜਾਂਦਾ ਆ, ਉਸ ਤੋਂ ਬਾਅਦ ਸਭ ਰਿਸ਼ਤੇਦਾਰ ਆਪੋ ਆਪਣੇ ਘਰਾਂ ਨੂੰ ਚਲੇ ਜਾਂਦੇ ਨੇ।
ਪਹਿਲੀ ਰਾਤ ਆ ਜਾਂਦੀ ਹੈ, ਜਿਹਨੂੰ ਆਪਾਂ ਗੋਲਡਨ ਨਾਈਟ ਕਹਿੰਦੇ ਆ, ਸੁਹਾਗ ਰਾਤ ਕਹਿੰਦੇ ਆ। ਇਹ ਜੋ ਪਲ ਹੁੰਦੇ ਨੇ, ਇਹ ਵਿਆਹੇ ਹੋਏ ਜੋੜੇ ਵਾਸਤੇ ਬਹੁਤ ਹੀ ਕੀਮਤੀ ਤੇ ਯਾਦਗਾਰੀ ਪਲ ਹੁੰਦੇ ਨੇ। ਜੋ ਡਾਕਟਰ ਵਿਜੇ ਹੁੰਦਾ ਹੈ, ਉਹ ਬਹੁਤ ਖੁਸ਼ ਹੁੰਦਾ ਹੈ ਕਿਉਂਕਿ ਉਹਦਾ ਉਹਦੀ ਮਨਪਸੰਦ ਦੀ ਕੁੜੀ ਦੇ ਨਾਲ ਵਿਆਹ ਹੋ ਚੁੱਕਿਆ ਹੁੰਦਾ ਆ। ਉਹਨੂੰ ਬੜੀ ਉਮੀਦ ਹੁੰਦੀ ਹੈ ਕਿ ਇਹ ਜੋ ਪਲ ਨੇ ਉਹਦੇ ਲਈ ਬਹੁਤ ਯਾਦਗਾਰ ਹੋਣਗੇ, ਪਰ ਇੱਥੇ ਸਭ ਕੁਝ ਇਸ ਤੋਂ ਉਲਟ ਹੁੰਦਾ ਆ। ਜਦੋਂ ਉਹ ਰੂਮ ਦੇ ਵਿੱਚ ਜਾਂਦਾ ਆ ਤਾਂ ਉਧਰ ਜੋ ਲੇਡੀ ਡਾਕਟਰ ਹੁੰਦੀ ਹੈ, ਉਹਦੀ ਘਰ ਵਾਲੀ ਹੁੰਦੀ ਹੈ, ਉਹ ਉਦਣ ਬਹਾਨਾ ਮਾਰਦੀ ਹੈ। ਉਹ ਉਹਨੂੰ ਕਹਿੰਦੀ ਹੈ ਕਿ ਅੱਜ ਉਹਦੀ ਤਬੀਅਤ ਠੀਕ ਨਹੀਂ, ਉਹਦਾ ਸਿਰ ਦਰਦ ਕਰ ਰਿਹਾ ਆ, ਉਹ ਬਹੁਤ ਥੱਕੀ ਹੋਈ ਹੈ। ਤਾਂ ਇੱਥੇ ਡਾਕਟਰ ਵਿਜੇ ਉਸ ਨੂੰ ਕਹਿੰਦਾ ਹੈ ਕਿ ਕੋਈ ਗੱਲ ਨਹੀਂ, ਤੂੰ ਆਰਾਮ ਕਰ। ਹੁਣ ਰਾਤ ਨਿਕਲ ਜਾਂਦੀ ਹੈ, ਅਗਲਾ ਦਿਨ ਆ ਜਾਂਦਾ ਆ। ਦਿਨ ਵੀ ਨਿਕਲ ਜਾਂਦਾ ਹੈ ਤੇ ਫਿਰ ਅਗਲੀ ਰਾਤ ਆ ਜਾਂਦੀ ਹੈ। ਤਾਂ ਡਾਕਟਰ ਖੁਸ਼ ਹੁੰਦਾ ਆ ਕਿ ਚਲੋ ਕੱਲ ਨਹੀਂ ਤਾਂ ਅੱਜ ਸਹੀ। ਉਹ ਸੋਚਦਾ ਆ ਕਿ ਇਹ ਪਲ ਬਹੁਤ ਯਾਦਗਾਰੀ ਹੋਣਗੇ, ਪਰ ਜਦੋਂ ਕੋਲ ਜਾਂਦਾ ਆ ਤਾਂ ਉਹਦੀ ਘਰਵਾਲੀ ਕਹਿੰਦੀ ਹੈ ਕਿ ਮੇਰੀ ਤਬੀਅਤ ਠੀਕ ਨਹੀਂ। ਉਹ ਫੇਰ ਬਹਾਨੇ ਮਾਰਨ ਲੱਗਦੀ ਹੈ। ਤਾਂ ਡਾਕਟਰ ਚੁੱਪ ਕਰ ਜਾਂਦਾ ਆ। ਤਾਂ ਐਦਾਂ ਕਰਦੇ ਕਰਦੇ ਉੱਥੇ ਹਫ਼ਤਾ ਬੀਤ ਜਾਂਦਾ। ਡਾਕਟਰ ਦੀ ਜੋ ਘਰਵਾਲੀ ਸੀ, ਜਿਹਦੇ ਨਾਲ ਉਸਨੇ ਵਿਆਹ ਕਰਾਇਆ ਸੀ, ਉਹ ਰੋਜ਼ ਉਹਨੂੰ ਕੋਈ ਨਾ ਕੋਈ ਬਹਾਨਾ ਮਾਰ ਦਿੰਦੀ ਸੀ। ਉਹ ਡਾਕਟਰ ਨੂੰ ਵਿਆਹ ਵਾਲਾ ਸੁੱਖ ਨਹੀਂ ਦੇਣਾ ਚਾਹੁੰਦੀ ਸੀ। ਇਹ ਦੇਖ ਕੇ ਜੋ ਡਾਕਟਰ ਸੀ ਉਹ ਮਾਯੂਸ ਹੋ ਜਾਂਦਾ ਹੈ। ਅਕਸਰ ਨੂੰ ਉਹ ਡਾਕਟਰ ਸੀ ਤਾਂ ਉਹਦੇ ਮਨ ਦੇ ਵਿੱਚ ਇੱਥੇ ਸ਼ੱਕ ਵੀ ਆਉਂਦਾ ਆ। ਉਹ ਸੋਚਦਾ ਹੈ ਕਿ ਇੱਥੇ ਮੈਨੂੰ ਕੁਝ ਠੀਕ ਨਹੀਂ ਲੱਗ ਰਿਹਾ। ਉਹਨੂੰ ਲੱਗਦਾ ਕਿ ਇੱਥੇ ਜ਼ਰੂਰ ਕੁਝ ਨਾ ਕੁਝ ਗੜਬੜ ਹੈ। ਉਹਨੂੰ ਹੁਣ ਉਹ ਕੁੜੀ ਸਹੀ ਨਹੀਂ ਲੱਗ ਰਹੀ ਹੁੰਦੀ। ਉੱਥੇ ਡਾਕਟਰ ਵਿਜੇ ਆਪਣੀ ਘਰਵਾਲੀ ਦੇ ਨਾਲ ਗੱਲ ਕਰਦਾ, ਉਹਨੂੰ ਪੁੱਛਦਾ ਹੈ ਕਿ ਜੇਕਰ ਉਹਨੂੰ ਕੋਈ ਤਕਲੀਫ ਹੈ, ਉਹਨੂੰ ਕੋਈ ਪ੍ਰੋਬਲਮ ਹੈ ਤਾਂ ਉਹ ਉਹਨੂੰ ਦੱਸ ਦੇਵੇ, ਉਹ ਡਾਕਟਰ ਹੈ, ਉਹਦਾ ਹੱਲ ਕਰ ਦਊਗਾ। ਪਰ ਜੋ ਉਹਦੀ ਘਰ ਵਾਲੀ ਸੀ ਉਹ ਉੱਥੇ ਬਹਾਨੇ ਬਣਾਈ ਜਾ ਰਹੀ ਸੀ। ਉਹ ਕੋਈ ਵੀ ਉਸ ਨੂੰ ਸੱਚ ਨਹੀਂ ਦੱਸ ਰਹੀ ਸੀ, ਉਹਦੇ ਨਾਲ ਕੋਈ ਵੀ ਗੱਲ ਨਹੀਂ ਕਰ ਰਹੀ ਸੀ। ਇੱਥੇ ਜੋ ਡਾਕਟਰ ਵਿਜੇ ਹੁੰਦਾ ਉਹ ਪਰੇਸ਼ਾਨ ਹੋ ਜਾਂਦਾ ਆ। ਹਫ਼ਤਾ ਲੰਘ ਚੁੱਕਿਆ ਹੁੰਦਾ ਆ, ਫਿਰ ਮਹੀਨਾ ਲੰਘ ਜਾਂਦਾ ਆ। ਇਸ ਤਰ੍ਹਾਂ ਦਿਨ ਨਿਕਲੀ ਜਾ ਰਹੇ ਹੁੰਦੇ ਨੇ। ਦਿਨ ਨਿਕਲਣ ਦੇ ਨਾਲ ਜੋ ਡਾਕਟਰ ਸੀ ਉਹ ਡਿਪਰੈਸ਼ਨ ਦਾ ਸ਼ਿਕਾਰ ਹੋ ਜਾਂਦਾ ਹੈ। ਸਿਰਫ ਇਸੇ ਗੱਲ ਕਰਕੇ ਉਹ ਸੋਚਦਾ ਰਹਿੰਦਾ ਸੀ ਕਿ ਉਹਨੇ ਵਿਆਹ ਕਰਵਾਇਆ ਤਾਂ ਉਸ ਕੁੜੀ ਦੇ ਵਿੱਚ ਇਹੋ ਜਿਹੀ ਕੀ ਪ੍ਰੋਬਲਮ ਹੈ ਕਿ ਉਹ ਵਿਆਹ ਕਰਵਾ ਕੇ ਵੀ ਇੱਕ ਹਸਬੈਂਡ ਤੇ ਵਾਈਫ ਦੇ ਵਿੱਚ ਜੋ ਹੁੰਦਾ ਆ ਉਹ ਮੇਰੇ ਨਾਲ ਉਹ ਨਹੀਂ ਕਰ ਰਹੀ। ਡਾਕਟਰ ਪੂਰੀਆਂ ਆਪਣੀਆਂ ਕੋਸ਼ਿਸ਼ਾਂ ਕਰਦਾ, ਪਰ ਉਹਦੀਆਂ ਸਾਰੀਆਂ ਕੋਸ਼ਿਸ਼ਾਂ ਇੱਥੇ ਨਾਕਾਮ ਜਾਂਦੀਆਂ ਨੇ। ਹੁਣ ਥੱਕ ਹਾਰ ਕੇ ਇਹ ਜੋ ਡਾਕਟਰ ਵਿਜੇ ਸੀ, ਇਹ ਪੂਜਾ ਦੇ ਪਰਿਵਾਰ ਵਾਲਿਆਂ ਦੇ ਨਾਲ ਸੰਪਰਕ ਕਰਦਾ ਆ। ਉਹ ਉਹਨਾਂ ਨੂੰ ਦੱਸਦਾ ਆ ਕਿ ਉਹਨਾਂ ਦਾ ਵਿਆਹ ਹੋ ਚੁੱਕਿਆ ਆ, ਇੰਨਾ ਸਮਾਂ ਹੋ ਗਿਆ, ਪਰ ਹੁਣ ਤੱਕ ਉਹਨਾਂ ਨੇ ਆਪਣੀ ਵਿਆਹੁਤਾ ਜ਼ਿੰਦਗੀ ਦੀ ਸ਼ੁਰੂਆਤ ਨਹੀਂ ਕੀਤੀ। ਡਾਕਟਰ ਵਿਜੇ ਕਹਿੰਦਾ ਆ ਕਿ ਤੁਸੀਂ ਮੈਨੂੰ ਦੱਸੋ ਇੱਥੇ ਕੀ ਪ੍ਰੋਬਲਮ ਹੈ, ਨਹੀਂ ਤਾਂ ਮੈਂ ਤੁਹਾਡੀ ਕੁੜੀ ਨੂੰ ਤਲਾਕ ਦਊਂਗਾ, ਮੈਂ ਉਹਦੇ ਨਾਲ ਨਹੀਂ ਰਹਿ ਸਕਦਾ। ਪਰ ਉਧਰ ਜੋ ਪੂਜਾ ਦੇ ਪਰਿਵਾਰ ਵਾਲੇ ਹੁੰਦੇ ਨੇ, ਉਹ ਵੀ ਇੱਥੇ ਪੱਲਾ ਝਾੜ ਦਿੰਦੇ ਨੇ। ਉਹ ਕਹਿੰਦੇ ਨੇ ਕਿ ਸਾਨੂੰ ਤਾਂ ਇਸ ਬਾਰੇ ਕੁਝ ਵੀ ਨਹੀਂ ਪਤਾ। ਪਰਿਵਾਰ ਵਾਲੇ ਡਾਕਟਰ ਨੂੰ ਕਹਿੰਦੇ ਨੇ ਕਿ ਇਹ ਤੁਹਾਡੇ ਘਰ ਦਾ ਮਾਮਲਾ ਆ, ਇਹਦੇ ਨਾਲ ਤੁਸੀਂ ਨਜਿੱਠੋ। ਇੱਥੇ ਸੀਨ ਇਹ ਸੀ ਕਿ ਡਾਕਟਰ ਦੇ ਕੈਬਨ ਦੇ ਵਿੱਚ ਕੁੜੀ ਆਈ ਜੋ ਡਾਕਟਰ ਦੇ ਨਾਲ ਗੱਲਬਾਤ ਕਰਦੀ ਹੈ। ਡਾਕਟਰ ਨੂੰ ਉਹ ਪਸੰਦ ਆ ਜਾਂਦੀ ਹੈ। ਇਹਨਾਂ ਦੇ ਵਿੱਚ ਗੱਲਬਾਤ ਚੱਲਦੀ ਹੈ, ਦੋਸਤੀ ਹੁੰਦੀ ਹੈ ਤੇ ਫਿਰ ਪਿਆਰ ਹੋ ਜਾਂਦਾ ਆ।
ਪਿਆਰ ਤੋਂ ਬਾਅਦ ਇਹ ਵਿਆਹ ਵੀ ਕਰਵਾ ਲੈਂਦੇ ਨੇ, ਪਰ ਇੱਥੇ ਇੱਕ ਗੱਲ ਇਹ ਹੈ ਕਿ ਜੋ ਕੁੜੀ ਸੀ ਉਹ ਵੀ ਨਹੀਂ ਜਾਣਦੀ ਸੀ ਕਿ ਜੋ ਮੁੰਡਾ ਆ ਉਹਦਾ ਬੈਕਗ੍ਰਾਉਂਡ ਕੀ ਹੈ, ਤੇ ਇਹ ਜੋ ਡਾਕਟਰ ਵਿਜੇ ਸੀ ਇਹਨੇ ਵੀ ਪਤਾ ਨਹੀਂ ਕਰਾਇਆ ਸੀ, ਉਹਨੂੰ ਬਿਲਕੁਲ ਵੀ ਨਹੀਂ ਪਤਾ ਸੀ ਕਿ ਕੁੜੀ ਦਾ ਬੈਕਗ੍ਰਾਉਂਡ ਕੀ ਹੈ। ਇਸ ਤੋਂ ਬਾਅਦ ਡਾਕਟਰ ਵਿਜੇ ਆਪਣੇ ਰਿਸ਼ਤੇਦਾਰਾਂ ਦੇ ਨਾਲ ਗੱਲਬਾਤ ਕਰਦਾ, ਉਹ ਉਹਨਾਂ ਨੂੰ ਵਿੱਚ ਪਾਉਂਦਾ ਆ, ਤਾਂ ਉਹ ਵੀ ਇਹ ਮਾਮਲਾ ਸੁਲਝਾਉਣ ਦੀ ਕੋਸ਼ਿਸ਼ ਕਰਦੇ ਨੇ, ਉਹ ਕੁੜੀ ਨੂੰ ਵੀ ਪੁੱਛਦੇ ਨੇ, ਪਰ ਇੱਥੇ ਕੋਈ ਵੀ ਗੱਲ ਨਿਕਲ ਕੇ ਸਾਹਮਣੇ ਨਹੀਂ ਆਉਂਦੀ। ਕੁੜੀ ਦੇ ਪਰਿਵਾਰ ਵਾਲਿਆਂ ਨਾਲ ਫੇਰ ਗੱਲ ਕੀਤੀ ਜਾਂਦੀ ਹੈ, ਫੇਰ ਵੀ ਕਿਸੇ ਗੱਲ ਦਾ ਪਤਾ ਨਹੀਂ ਲੱਗਦਾ। ਪਰਿਵਾਰ ਵਾਲੇ ਵੀ ਇੱਥੇ ਕੁਝ ਨਹੀਂ ਦੱਸਦੇ, ਉਹ ਇਹੀ ਕਹਿੰਦੇ ਨੇ ਕਿ ਸਾਨੂੰ ਤਾਂ ਇਹਦੇ ਬਾਰੇ ਕੁਝ ਨਹੀਂ ਪਤਾ। ਕੁੜੀ ਦੇ ਪਰਿਵਾਰ ਵਾਲੇ ਕਹਿੰਦੇ ਨੇ ਕਿ ਜੋ ਸਾਡੀ ਕੁੜੀ ਹੈ ਸਾਨੂੰ ਨਹੀਂ ਪਤਾ ਉਹਨੂੰ ਕੀ ਪ੍ਰੋਬਲਮ ਹੈ, ਉਹ ਤਲਾਕ ਵੀ ਨਹੀਂ ਦਊਗੀ ਤੇ ਉਹ ਰਹੂਗੀ ਵੀ ਡਾਕਟਰ ਵਿਜੇ ਦੇ ਹੀ ਘਰ ਦੇ ਵਿੱਚ। ਇਸ ਤੋਂ ਬਾਅਦ ਵੀ ਜੋ ਡਾਕਟਰ ਵਿਜੇ ਹੁੰਦਾ ਉਹ ਬਹੁਤ ਕੋਸ਼ਿਸ਼ਾਂ ਕਰਦਾ ਆ ਇਸ ਮਸਲੇ ਨੂੰ ਹੱਲ ਕਰਨ ਦੀਆਂ, ਪਰ ਇਸ ਦਾ ਕੋਈ ਵੀ ਨਤੀਜਾ ਨਿਕਲ ਕੇ ਸਾਹਮਣੇ ਨਹੀਂ ਆਉਂਦਾ। ਹੁਣ ਜੋ ਡਾਕਟਰ ਸੀ ਉਹਨੂੰ ਜ਼ਿੰਦਗੀ ਆਪਣੀ ਨਰਕ ਭਰੀ ਲੱਗਣ ਲੱਗਦੀ ਹੈ। ਇਸ ਤੋਂ ਬਾਅਦ ਡਾਕਟਰ ਵਿਜੇ ਥੱਕ ਹਾਰ ਕੇ ਉਹ ਫੈਮਿਲੀ ਕੋਰਟ ਦਾ ਸਹਾਰਾ ਲੈਂਦਾ ਆ, ਉਹ ਕੇਸ ਦਾਇਰ ਕਰਦਾ ਆ। ਜਦੋਂ ਉਹ ਜੱਜ ਦੇ ਸਾਹਮਣੇ ਪੇਸ਼ ਹੁੰਦਾ ਆ ਤਾਂ ਉਹ ਜੱਜ ਹੁੰਦੇ ਆ ਅਨਿਲ ਕੁਮਾਰ, ਉਹ ਉਹਨਾਂ ਨੂੰ ਸਾਰੀ ਕਹਾਣੀ ਦੱਸਦਾ। ਉਹ ਜੱਜ ਸਾਹਿਬ ਨੂੰ ਦੱਸਦਾ ਆ ਕਿ ਇਸ ਤਰ੍ਹਾਂ ਸਾਨੂੰ ਪਿਆਰ ਹੋਇਆ ਸੀ ਤੇ ਫਿਰ ਅੱਗੇ ਜਾ ਕੇ ਅਸੀਂ ਦੋਨਾਂ ਨੇ ਆਪਣੀ ਮਰਜ਼ੀ ਦੇ ਨਾਲ ਵਿਆਹ ਕਰਵਾਇਆ, ਪਰ ਹੁਣ ਤੱਕ ਮੈਂ ਵਿਆਹੁਤਾ ਸੁੱਖ ਨਹੀਂ ਪਾ ਸਕਿਆ, ਕਿਉਂਕਿ ਜੋ ਮੇਰੀ ਪਤਨੀ ਹੈ ਉਹਦਾ ਮੈਨੂੰ ਸਮਝ ਨਹੀਂ ਆ ਰਿਹਾ ਕਿ ਉਹਨੂੰ ਕੀ ਪ੍ਰੋਬਲਮ ਹੈ, ਉਹ ਮੈਨੂੰ ਨੇੜੇ ਨਹੀਂ ਆਉਣ ਦਿੰਦੀ। ਉਹ ਜੱਜ ਸਾਹਿਬ ਨੂੰ ਕਹਿੰਦਾ ਹੈ ਕਿ ਮੈਂ ਇਹਦੇ ਨਾਲ ਨਹੀਂ ਰਹਿ ਸਕਦਾ, ਮੈਨੂੰ ਇਸ ਤੋਂ ਤਲਾਕ ਚਾਹੀਦਾ। ਜੱਜ ਅਨਿਲ ਕੁਮਾਰ ਵੱਲੋਂ ਜਦੋਂ ਇਹ ਸਾਰੀ ਗੱਲ ਸੁਣੀ ਜਾਂਦੀ ਹੈ ਤਾਂ ਫਿਰ ਉਹਨਾਂ ਦੇ ਵੱਲੋਂ ਇੱਕ ਨੋਟਿਸ ਭੇਜਿਆ ਜਾਂਦਾ ਆ ਕੁੜੀ ਦੇ ਪਰਿਵਾਰ ਵਾਲਿਆਂ ਨੂੰ ਤੇ ਉਹਨਾਂ ਨੂੰ ਕੋਰਟ ਦੇ ਵਿੱਚ ਬੁਲਾਇਆ ਜਾਂਦਾ ਆ। ਪਰ ਫਿਰ ਇੱਥੇ ਨਾ ਤਾਂ ਅਦਾਲਤ ਦੇ ਵਿੱਚ ਪਰਿਵਾਰ ਦੇ ਵਿੱਚੋਂ ਕੋਈ ਪਹੁੰਚਦਾ ਆ ਤੇ ਨਾ ਹੀ ਉੱਥੇ ਕੁੜੀ ਪਹੁੰਚਦੀ ਆ। ਇੱਕ ਨੋਟਿਸ ਭੇਜਿਆ ਜਾਂਦਾ ਆ, ਜਦੋਂ ਉਹ ਪੇਸ਼ ਨਹੀਂ ਹੁੰਦੇ, ਇਸ ਤੋਂ ਬਾਅਦ ਫਿਰ ਨੋਟਿਸ ਤੇ ਨੋਟਿਸ ਭੇਜੇ ਜਾਂਦੇ ਨੇ, ਸੰਮਣ ਵੀ ਭੇਜੇ ਜਾਂਦੇ ਨੇ, ਪਰ ਕੁੜੀ ਦਾ ਪਰਿਵਾਰ ਫਿਰ ਵੀ ਉੱਥੇ ਹਾਜ਼ਰ ਨਹੀਂ ਹੁੰਦਾ। ਇਸ ਤੋਂ ਬਾਅਦ 4 ਸਾਲ ਬੀਤ ਜਾਂਦੇ ਨੇ, ਪਰਿਵਾਰ ਦੇ ਵਿੱਚੋਂ ਨਾ ਕੋਈ ਆਉਂਦਾ ਤੇ ਨਾ ਹੀ ਉੱਥੇ ਕੁੜੀ ਆਉਂਦੀ ਹੈ। ਪਰ ਉਧਰ ਜੋ ਡਾਕਟਰ ਵਿਜੇ ਦੇ ਪਰਿਵਾਰ ਵਾਲੇ ਸੀ ਜਾਂ ਡਾਕਟਰ ਵਿਜੇ ਸੀ, ਉਹ ਹਮੇਸ਼ਾ ਅਦਾਲਤ ਦੇ ਵਿੱਚ ਹਾਜ਼ਰ ਹੁੰਦੇ ਸੀ। ਇਸ ਸਭ ਤੋਂ ਬਾਅਦ ਜੱਜ ਸਾਹਿਬ ਗੁੱਸੇ ਦੇ ਵਿੱਚ ਆ ਜਾਂਦੇ ਨੇ, ਕਿਉਂਕਿ ਜਦੋਂ ਵੀ ਕਿਤੇ ਸੰਮਣ ਆਉਂਦੇ ਨੇ ਤਾਂ ਆਪਾਂ ਉਹਨਾਂ ਦੀ ਤੋਹੀਨ ਨਹੀਂ ਕਰ ਸਕਦੇ, ਇਹ ਇੱਕ ਕੋਰਟ ਦੀ ਬੇਇੱਜ਼ਤੀ ਹੁੰਦੀ ਹੈ। ਹੁਣ ਇਹ ਸਭ ਚੀਜ਼ਾਂ ਦੇਖ ਕੇ ਫਿਰ ਪੁਲਿਸ ਦਾ ਸਹਾਰਾ ਲਿਆ ਜਾਂਦਾ ਆ। ਜੱਜ ਸਾਹਿਬ ਵੱਲੋਂ ਪੁਲਿਸ ਨੂੰ ਆਰਡਰ ਕੀਤਾ ਜਾਂਦਾ ਆ, ਪੁਲਿਸ ਵਾਲੇ ਫਿਰ ਕੁੜੀ ਦੇ ਪਰਿਵਾਰ ਵਾਲਿਆਂ ਤੱਕ ਪਹੁੰਚਦੇ ਨੇ, ਉਹਨਾਂ ਦੇ ਘਰ ਜਾਇਆ ਜਾਂਦਾ ਆ ਤੇ ਉਹਨਾਂ ਨੂੰ ਉੱਥੇ ਲਿਆਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਪਰ ਪਰਿਵਾਰ ਵਾਲੇ ਫਿਰ ਵੀ ਉੱਥੇ ਆਉਣ ਦੇ ਲਈ ਰਾਜ਼ੀ ਨਹੀਂ ਹੁੰਦੇ। ਉਹਨਾਂ ਨੂੰ ਧੱਕੇ ਦੇ ਨਾਲ ਉੱਥੋਂ ਅਦਾਲਤ ਦੇ ਵਿੱਚ ਲਿਆਇਆ ਜਾਂਦਾ। ਫਿਰ ਉੱਥੇ ਜੱਜ ਸਾਹਿਬ ਜੋ ਹੁੰਦੇ ਨੇ ਉਹ ਬਹੁਤ ਜ਼ਿਆਦਾ ਗੁੱਸੇ ਦੇ ਵਿੱਚ ਇਹਨਾਂ ਨੂੰ ਪੁੱਛਦੇ ਨੇ ਕਿ ਉਹਨਾਂ ਨੂੰ ਇੰਨੇ ਨੋਟਿਸ ਭੇਜੇ ਗਏ, ਉਹਨਾਂ ਨੂੰ ਸੰਮਣ ਭੇਜੇ ਗਏ, ਉਹ ਅਦਾਲਤ ਦੇ ਵਿੱਚ ਪੇਸ਼ ਕਿਉਂ ਨਹੀਂ ਹੋਏ। ਉਸ ਤੋਂ ਬਾਅਦ ਜੱਜ ਸਾਹਿਬ ਵੱਲੋਂ ਇਹ ਆਰਡਰ ਕੀਤਾ ਜਾਂਦਾ ਆ ਕਿ ਇਹ ਜੋ ਕੁੜੀ ਹੈ ਇਹਦਾ ਮੈਡੀਕਲ ਕਰਵਾਇਆ ਜਾਵੇ। ਜੱਜ ਸਾਹਿਬ ਦੇ ਕਹਿਣ ਦੇ ਉੱਤੇ ਇਸ ਕੁੜੀ ਨੂੰ ਮੈਡੀਕਲ ਵਾਸਤੇ ਇੱਕ ਟੀਮ ਲੈ ਕੇ ਜਾਂਦੀ ਹੈ ਤੇ ਜਦੋਂ ਮੈਡੀਕਲ ਤੋਂ ਬਾਅਦ ਇਹ ਸੱਚਾਈ ਨਿਕਲ ਕੇ ਸਾਹਮਣੇ ਆਉਂਦੀ ਹੈ। ਸੱਚਾਈ ਜਾਣ ਕੇ ਉੱਥੇ ਜੱਜ ਸਾਹਿਬ, ਮੁੰਡੇ ਦੇ ਪਰਿਵਾਰ ਵਾਲੇ ਤੇ ਉੱਥੇ ਬੈਠੇ ਲੋਕਾਂ ਦੇ ਸਾਰਿਆਂ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਜਾਂਦੀ ਹੈ। ਅਸਲ ਦੇ ਵਿੱਚ ਜਿਹਦੇ ਨਾਲ ਡਾਕਟਰ ਵਿਜੇ ਨੇ ਇਹ ਕੁੜੀ ਪੂਜਾ ਦੇ ਨਾਲ ਵਿਆਹ ਕਰਵਾਇਆ ਸੀ, ਪੂਜਾ ਇੱਕ ਕੁੜੀ ਹੈ ਹੀ ਨਹੀਂ ਸੀ, ਉਹ ਇੱਕ ਕਿੰਨਰ ਸੀ, ਉਹ ਇੱਕ ਟਰਾਂਸਜੈਂਡਰ ਸੀ। ਮਤਲਬ ਇੱਥੇ ਡਾਕਟਰ ਜੋ ਕੁੜੀ ਸੀ, ਇਹਨੇ ਬਹੁਤ ਵੱਡਾ ਧੋਖਾ ਕੀਤਾ ਸੀ ਉਸ ਡਾਕਟਰ ਵਿਜੇ ਦੇ ਨਾਲ, ਉਹਨੂੰ ਝੂਠ ਬੋਲ ਕੇ ਵਿਆਹ ਕਰਵਾਇਆ ਸੀ। ਇੱਥੇ ਇੱਕ ਗੱਲ ਹੋਰ ਨਿਕਲ ਕੇ ਸਾਹਮਣੇ ਆਉਂਦੀ ਹੈ ਕਿ ਇਸ ਪੂਜਾ ਨੇ ਆਪਣੇ ਸੈਕਸ ਕਨਵਰਟ ਕਰਨ ਦੇ ਲਈ ਇੱਕ ਸਰਜਰੀ ਵੀ ਕਰਵਾਈ ਸੀ, ਜੋ ਸਫਲ ਨਹੀਂ ਰਹੀ ਸੀ। ਫੇਰ ਵੀ ਇਹ ਸਭ ਕੁਝ ਪਤਾ ਹੁੰਦੇ ਹੋਏ ਇਸ ਕੁੜੀ ਨੇ ਡਾਕਟਰ ਦੇ ਨਾਲ ਪਿਆਰ ਦਾ ਖੇਡ ਰਚਿਆ, ਉਹਦੇ ਨਾਲ ਸਾਜ਼ਿਸ਼ ਰਚੀ, ਉਹਦੇ ਨਾਲ ਵਿਆਹ ਕਰਵਾਇਆ। ਇੰਨਾ ਵੱਡਾ ਧੋਖਾ ਇਹਨੇ ਡਾਕਟਰ ਵਿਜੇ ਨੂੰ ਦਿੱਤਾ ਤੇ ਉਹਦੇ ਪਰਿਵਾਰ ਨੂੰ ਦਿੱਤਾ। ਅਦਾਲਤ ਦੇ ਵਿੱਚ ਇਹ ਸਭ ਜਦੋਂ ਸਾਹਮਣੇ ਆਉਂਦਾ ਹੈ ਤਾਂ ਇਹਦੇ ਉੱਤੇ ਜੱਜ ਸਾਹਿਬ ਨੂੰ ਬਹੁਤ ਜ਼ਿਆਦਾ ਗੁੱਸਾ ਆਉਂਦਾ ਆ ਤੇ ਉਹ ਆਦੇਸ਼ ਜਾਰੀ ਕਰਦੇ ਨੇ, ਜੋ ਨਵੰਬਰ 2021 ਨੂੰ ਕੀਤਾ ਜਾਂਦਾ ਆ, ਕਿ ਇਹ ਜੋ ਡਾਕਟਰ ਹੈ ਦੋਨੋਂ ਇਕੱਠੇ ਹੁਣ ਨਹੀਂ ਰਹਿਣਗੇ। ਇਹ ਬਿਲਕੁਲ ਕਾਨੂੰਨ ਦੇ ਖਿਲਾਫ ਹੈ। ਜੋ ਲੜਕੀ ਦੇ ਪਰਿਵਾਰ ਵਾਲੇ ਨੇ, ਉਹਨਾਂ ਨੂੰ ਸਭ ਕੁਝ ਪਤਾ ਸੀ। ਪਤਾ ਹੋਣ ਦੇ ਬਾਵਜੂਦ ਵੀ ਉਹਨਾਂ ਨੇ ਆਪਣੀ ਕੁੜੀ ਦਾ ਵਿਆਹ ਇਸ ਡਾਕਟਰ ਦੇ ਨਾਲ ਕੀਤਾ। ਪਰਿਵਾਰ ਵਾਲਿਆਂ ਨੂੰ ਵੀ ਸਜ਼ਾ ਦਿੱਤੀ ਜਾਊਗੀ ਤੇ ਉਹ ਜੋ ਕੁੜੀ ਕਿੰਨਰ ਹੈ, ਉਹਨੂੰ ਵੀ ਬਣਦੀ ਸਜ਼ਾ ਦਿੱਤੀ ਜਾਊਗੀ। ਪਰ ਇੱਥੇ ਕਾਰਨ ਨਹੀਂ ਨਿਕਲ ਕੇ ਸਾਹਮਣੇ ਆਉਂਦਾ ਕਿ ਇਸ ਕੁੜੀ ਨੇ ਡਾਕਟਰ ਦੇ ਨਾਲ ਵਿਆਹ ਕਿਉਂ ਕਰਵਾਇਆ ਸੀ, ਇਹਨੂੰ ਕੀ ਲਾਲਚ ਸੀ, ਇਹਨੂੰ ਉਸਦਾ ਪੈਸੇ ਦਾ ਲਾਲਚ ਸੀ ਜਾਂ ਫਿਰ ਕੋਈ ਹੋਰ ਲਾਲਚ ਸੀ। ਇਸ ਕੁੜੀ ਨੇ ਉਸ ਡਾਕਟਰ ਦੀ ਜੋ ਜ਼ਿੰਦਗੀ ਸੀ, ਇਹ ਖਰਾਬ ਕਰਕੇ ਰੱਖ ਦਿੱਤੀ ਸੀ, ਤਬਾਹ ਕਰਕੇ ਰੱਖ ਦਿੱਤੀ ਸੀ। ਉਹਦੀ ਜ਼ਿੰਦਗੀ ਦੇ ਇਸ ਨੇ 4-5 ਸਾਲ ਖਰਾਬ ਕਰਕੇ ਰੱਖ ਦਿੱਤੇ। ਜੋ ਡਾਕਟਰ ਵਿਜੇ ਹੈ, ਅੱਗੇ ਜਾ ਕੇ ਬੇਸ਼ੱਕ ਆਪਣੀ ਜ਼ਿੰਦਗੀ ਦੀ ਸ਼ੁਰੂਆਤ ਕਰ ਲਵੇ, ਉਹਦੀ ਜ਼ਿੰਦਗੀ ਖੁਸ਼ੀਆਂ ਭਰੀ ਹੋ ਜਾਵੇ, ਵਧੀਆ ਹੋ ਜਾਵੇ, ਪਰ ਜੋ ਉਸਨੇ ਇਹ 4-5 ਸਾਲ ਨਰਕ ਭਰੇ ਕੱਢੇ ਸੀ, ਉਹ ਉਹਨੂੰ ਜ਼ਿੰਦਗੀ ਭਰ ਨਹੀਂ ਭੁੱਲਣਗੇ। ਤਾਂ ਦੋਸਤੋ, ਇਸ ਤਰ੍ਹਾਂ ਦੀਆਂ ਘਟਨਾਵਾਂ ਸੁਣਾਉਣ ਦਾ ਮਕਸਦ ਸਾਡਾ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਨਹੀਂ, ਬਲਕਿ ਤੁਹਾਨੂੰ ਅਵੇਅਰ ਕਰਨਾ ਆ ਕਿ ਕਿਵੇਂ ਕਿਵੇਂ ਦਾ ਕ੍ਰਾਈਮ ਸਾਡੇ ਆਲੇ ਦੁਆਲੇ, ਸਾਡੇ ਸਮਾਜ ਦੇ ਵਿੱਚ ਹੋ ਰਿਹਾ ਆ। ਸੋ ਸਾਨੂੰ ਲੋੜ ਹੈ ਅਵੇਅਰ ਰਹਿਣ ਦੀ। ਬਾਕੀ ਤੁਸੀਂ ਇਸ ਬਾਰੇ ਕੀ ਸੋਚਦੇ ਹੋ, ਤੁਹਾਡੇ ਕੀ ਵਿਚਾਰ ਨੇ, ਤੁਸੀਂ ਕਮੈਂਟ ਬਾਕਸ ਦੇ ਵਿੱਚ ਜਾ ਕੇ ਦੱਸ ਸਕਦੇ ਹੋ। ਜਲਦ ਮਿਲਦੇ ਹਾਂ ਇੱਕ ਨਵੀਂ ਤੇ ਸੱਚੀ ਘਟਨਾ ਦੇ ਨਾਲ। ਉਦੋਂ ਤੱਕ ਲਈ ਧੰਨਵਾਦ, ਸਤਿ ਸ੍ਰੀ ਅਕਾਲ।